ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ ਇਸ ਮੌਕੇ ਦੀ ਵੱਡੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਦੇ ਵੱਲੋਂ ਅੱਜ ਜੈਂਤੀ ਮਾਜਰੀ, ਗੁੜਾ, ਕਸੌਲੀ, ਗਿੰਡੀ ਅਤੇ ਕਰੌਂਦੇਵਾਲਾ ਪਿੰਡਾਂ ਦਾ ਦੌਰਾ ਕਰਕੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ। ਇਹਨਾਂ ਪਿੰਡਾਂ ਦੀ ਪਹੁੰਚ ਸੜਕ ਜਲ ਪ੍ਰਵਾਹ ਦੇ ਕਾਰਨ ਬੰਦ ਹੋ ਚੁੱਕੀ ਸੀ। ਡਿਪਟੀ ਕਮਿਸ਼ਨਰ ਦੇ ਵੱਲੋਂ ਲੋਕ ਨਿਰਮਾਣ, ਡਰੇਨੇਜ ਅਤੇ ਪੰਚਾਇਤ ਵਿਭਾਗ ਨੂੰ ਤੁਰੰਤ ਆਰਜ਼ੀ ਰਸਤਾ ਬਣਾਉਣ ਦੇ ਹੁਕਮ ਜਾਰੀ ਕੀਤੇ ਗਏ ਨੇ। ਸਥਾਈ ਹੱਲ ਲਈ ਤਿੰਨ ਪੱਕੇ ਪੁਲਾਂ ਦਾ ਐਸਟੀਮੇਟ ਸਰਕਾਰ ਨੂੰ ਭੇਜਿਆ ਜਾ ਚੁੱਕਿਆ ਹੈ। ਉਹਨਾਂ ਲੋਕਾਂ ਨੂੰ ਭਰੋਸਾ ਦਿੱਤਾ ਹੈ ਕਿ ਛੋਟੀਆਂ ਮੁਸ਼ਕਲਾਂ ਦਾ ਤੁਰੰਤ ਹੱਲ ਕੀਤਾ ਜਾਵੇਗਾ ਅਤੇ ਵੱਡੇ ਹੱਲ ਲਈ ਸਰਕਾਰ ਵੱਲੋਂ ਜ਼ਰੂਰੀ ਕਾਰਵਾਈ ਜਾਰੀ ਹੈ। ਡਿਪਟੀ ਕਮਿਸ਼ਨਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਮੌਸਮੀ ਨਾਲਿਆਂ ਦੇ ਨੇੜੇ ਜਾਣ ਤੋਂ ਬਚਣ ਅਤੇ ਆਪਣੀ ਸੁਰੱਖਿਆ ਨੂੰ ਪਹਿਲ ਦਿੱਤੀ ਜਾਵੇ। ਇਸ ਤੋਂ ਇਲਾਵਾ ਬਰਸਾਤੀ ਮੌਸਮ ਦੌਰਾਨ ਪਾਣੀ ਉਬਾਲ ਕੇ ਪੀਣ ਦੀ ਵੀ ਸਲਾਹ ਦਿੱਤੀ ਹੈ। ਹੰਗਾਮੀ ਹਾਲਤ ਵਿੱਚ ਲੋਕ ਜ਼ਿਲ੍ਹਾ ਪ੍ਰਸ਼ਾਸਨ ਦੇ ਫਲੱਡ ਕੰਟਰੋਲ ਰੂਮ ਨਾਲ ਸਿੱਧਾ ਸੰਪਰਕ ਕੀਤਾ ਜਾ ਸਕਦਾ ਹੈ।
ਪਿੰਡਾਂ ਦਾ ਦੌਰਾ ਕੀਤਾ ਹੈ। ਇੱਕ ਇਹ ਮੇਨ ਸਟਰੀਮ ਜਾ ਰਹੀ ਹੈ, ਉਸ ਤੋਂ ਇਲਾਵਾ ਵੀ ਦੋ ਪਾਸੇ ਹੋਰ ਸਟਰੀਮ ਬਣਦੀ ਹੈ ਜੋ ਕਿ ਲੰਘ ਕੇ ਅੱਗੇ ਜਾ ਕੇ ਕਨਵਰਜ ਹੁੰਦੀ ਹੈ। ਤੇ ਸਭ ਤੋਂ ਭਾਰੀ ਨੁਕਸਾਨ ਫਿਲਹਾਲ ਇਨਫਰਾਸਟ੍ਰਕਚਰ ਦਾ ਹੈ। ਇਹ ਪੰਜ ਪਿੰਡਾਂ ਦੀ ਕਨੈਕਟੀਵਿਟੀ ਟੁੱਟੀ ਹੋਈ ਹੈ। ਪੰਜੋ ਹੀ ਪਿੰਡ ਤੁਸੀਂ ਦੇਖੋ, ਥੋੜਾ ਥੋੜੀ ਗਰੀਬ ਪੋਪੂਲੇਸ਼ਨ ਇੱਥੇ ਰਹਿੰਦੀ ਹੈ ਤੇ ਕੋਈ ਬਹੁਤ ਜ਼ਿਆਦਾ ਸਾਧਨ ਨਹੀਂ ਅੰਦਰ ਪਿੰਡ ਦੇ ਅੰਦਰ, ਤੇ ਬੱਚਿਆਂ ਦਾ ਸਕੂਲ ਵਗੈਰਾ ਵੀ ਇੱਥੇ ਜੈਂਤੀ ਦੇ ਮਾਜਰੀ ਪਿੰਡ ਦੇ ਵਿੱਚ ਸਕੂਲ ਹੈ ਬੱਚਿਆਂ ਦੇ, ਜਾਂ ਫਿਰ ਅੱਗੇ ਇਹ ਚੰਡੀਗੜ੍ਹ ਜਾਂਦੇ ਨੇ ਬੱਚੇ, ਤੋਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸੇ ਕਰਕੇ ਸਾਰੀ ਟੀਮ ਆਈ ਹੈ। ਅਸੀਂ ਸਭ ਤੋਂ ਪਹਿਲਾਂ ਕਨੈਕਟੀਵਿਟੀ ਰੀਸਟੋਰ ਕਰਾ ਰਹੇ ਹਾਂ ਤੇ ਨਾਲ ਹੀ ਪਿੰਡ ਵਾਲੇ ਦੀ ਡਿਮਾਂਡ ਹੈ ਕਿ ਇੱਥੇ ਪੁਲ ਬਣਾਏ ਜਾਣ। ਉਹ ਤਿੰਨ ਪੁਲ ਦਾ ਐਸਟੀਮੇਟ ਵੀ ਅਸੀਂ ਬਣਵਾਇਆ ਹੋਇਆ, ਅਸੀਂ ਭੇਜਿਆ ਵੀ ਹੋਇਆ ਸਰਕਾਰ ਨੂੰ ਅਪਰੂਵਲ ਦੇ ਲਈ। ਸਾਨੂੰ ਉਮੀਦ ਹੈ ਕਿ ਜਲਦੀ ਇਹ ਅਪਰੂਵਲ ਆ ਜਾਏਗੀ। ਮੇਰੇ ਨਾਲ ਮੇਰੇ ADC development, SDM Kharar, XEN PWD, XEN drainage ਤੇ ਪੀਐਸਪੀਸੀਐਲ ਮਹਿਕਮੇ ਤੋਂ, ਸਾਰੇ ਹੀ ਮਹਿਕਮੇ ਤੋਂ ਇੱਥੇ ਆਫੀਸਰ ਮੌਜੂਦ ਨੇ। ਅਸੀਂ ਅੱਜ ਆ ਕੇ ਹੀ ਦੇਖਿਆ ਕਿ ਸਮੱਸਿਆਵਾਂ ਜੋ ਵੀ ਹੈ ਅਸੀਂ ਇੱਕ ਵਾਰੀ ਕਰ ਲਈਏ। ਜੋ ਇਮੀਡੀਏਟਲੀ ਅਸੀਂ ਤੁਰੰਤ ਰਿਲੀਫ ਦੇ ਸਕਦੇ ਉਹ ਤੁਰੰਤ ਦੇਵਾਂਗੇ, ਜਿਹਦੇ ਵਿੱਚ ਥੋੜਾ ਸਮਾਂ ਲੱਗਣਾ ਹੈ ਉਹ ਮੇਰੀ ਸਾਰਿਆਂ ਨੂੰ ਹੀ ਬੇਨਤੀ ਹੈ ਕਿ ਮੌਕਾ ਦੇਖਣ ਦਾ ਪਰਪਸ ਇਹੀ ਹੁੰਦਾ ਹੈ ਕਿ ਸਾਨੂੰ ਪ੍ਰਾਇੋਰਟੀ ਸਮਝ ਆ ਜਾਏ। ਉਹ ਸਾਨੂੰ ਆ ਗਈ ਹੈ ਕਿ ਇੱਥੇ ਕਿੰਨਾ ਜ਼ਰੂਰੀ ਹੈ ਕੰਮ ਕਰਾਉਣਾ। ਅਸੀਂ ਜਲਦ ਤੋਂ ਜਲਦ ਇਹ ਕੰਮ ਕਰਾਵਾਂਗੇ। ਪੁਲਿਸ ਨਾਲ ਵੀ ਉਹ ਸ਼ੇਅਰ ਕੀਤੀ ਸੀ ਵੀਡੀਓ ਤਾਂ ਕਿ ਉਹਨਾਂ ਤੇ ਕਾਰਵਾਈ ਹੋ ਸਕੇ। ਨਾਲ ਹੀ ਮੈਂ ਲੋਕਾਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਜ਼ਰੂਰ ਅਪੀਲ ਕਰਾਂਗੀ ਕਿ ਇਹ ਬਰਸਾਤ ਦੇ ਮੌਸਮ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਰਿਸਕ ਨਾ ਲਈਏ। ਸਿੱਧਾ ਸਿੱਧਾ ਜਾਨੀ ਨੁਕਸਾਨ ਹੁੰਦਾ ਹੈ। ਜਿੱਥੇ ਚਲੋ ਗੱਡੀਆਂ ਵਗੈਰਾ ਖਰਾਬ ਹੁੰਦੀ ਹੈ, ਛੋਟਾ ਨੁਕਸਾਨ ਹੈ, ਜਾਨ ਦੇ ਵੀ ਨੁਕਸਾਨ ਦਾ ਡਰ ਬਣਾ ਰਹਿੰਦੇ ਆ। ਇਹ ਕੋਈ ਹਾਲਾਤ ਇਸ ਤਰ੍ਹਾਂ ਦੇ ਨਹੀਂ ਹੈ ਕਿ ਅਸੀਂ ਐਡਵੈਂਚਰ ਕਰੀਏ ਇੱਥੇ ਜਾਂ ਫਿਰ ਆਫ ਰੋਡਿੰਗ ਤੇ ਨਿਕਲੀਏ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿੱਥੇ ਜਾਨ ਦਾ ਖਤਰਾ, ਆਪਣੀ ਜਾਨ ਦਾ ਖਤਰਾ ਹੈ, ਸ਼ਾਇਦ ਜੋ ਇੱਥੇ ਪਿੰਡ ਵਾਲੇ ਰਹਿ ਰਹੇ ਹੈ, ਵਸਨੀਕ ਨੇ ਜਾਂ ਫਿਰ ਕੋਈ ਲੰਘ ਰਿਹਾ, ਉਹਦੀ ਜਾਨ ਨੂੰ ਵੀ ਖਤਰਾ ਹੁੰਦਾ ਹੈ। ਅਸੀਂ ਇਸ ਤਰ੍ਹਾਂ ਦੇ ਸਟੰਟ ਨਾ ਕਰੀਏ। ਜੇਕਰ ਸਾਡੇ ਧਿਆਨ 'ਚ ਜੇਕਰ ਇਸ ਤਰ੍ਹਾਂ ਦਾ ਕੁਝ ਵੀ ਆਉਂਦਾ, ਅਸੀਂ ਬੜੀ ਸਖਤ ਕਾਰਵਾਈ ਕਰਾਂਗੇ। ਇੱਥੇ ਨੈਟਵਰਕ ਬਿਲਕੁਲ ਵੀ ਨਹੀਂ ਆ ਰਿਹਾ ਸੀ। ਕੁਝ ਟੈਲੀਕਾਮ ਕੰਪਨੀਆਂ ਤੇ BSNL ਨਾਲ ਵੀ ਉਹਨਾਂ ਦੇ ਇੱਕ 4G saturation scheme ਵੀ ਚੱਲਦੀ ਹੈ, ਜਿਸ ਦੇ ਤਹਿਤ ਕਨੈਕਟੀਵਿਟੀ ਦਾ ਕੰਮ ਕੀਤਾ ਜਾਂਦਾ ਹੈ। ਅਸੀਂ ਦੋਨੋਂ ਹੀ ਪਾਸੇ ਕੋਸ਼ਿਸ਼ ਕਰਕੇ ਇੱਥੇ ਜਲਦ ਹੀ ਮੋਬਾਈਲ ਕਨੈਕਟੀਵਿਟੀ ਵੀ ਪ੍ਰੋਵਾਈਡ ਕਰਾਵਾਂਗੇ।